ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਭ ਦਾ ਸਵਾਗਤ ਹੈ ਸੰਧੂ ਕਲਚਰਲ ਬੁਟੀਕ ਤੇ ਤੇ Harmeet Arshdeep ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਜਿਹੜੇ ਸੂਟ ਲੈ ਕੇ ਆਏ ਆ ਸਮਰ ਦੇ ਲਈ, ਠੀਕ ਆ। ਪਹਿਲਾ ਸੂਟ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਆ ਚੈੱਕ ਕਰੋ ਜੀ। ਮਸਲੀਨ ਦੇ ਵਿੱਚ ਸੂਟ ਬਣਿਆ ਹੋਇਆ ਵਾ ਤੇ ਜਿਹੜਾ ਇਹਦਾ ਨੈਕ ਹੈਗਾ ਆ ਪੂਰਾ ਉਹ ਹੈਂਡ ਦੇ ਨਾਲ ਰੈਡੀ ਕੀਤਾ ਗਿਆ ਆ, ਹੈਂਡ ਵਰਕ ਹੋਇਆ ਆ ਨੈਕ ਤੇ। ਨੈਕ ਵੀ ਦੇਖੋ ਕਿੰਨੀ ਪਿਆਰੀ ਬਣੀ ਹੋਈ ਆ, ਕੱਟ ਵਰਕ ਦੇ ਵਿੱਚ ਜਿਹੜੀ ਹੈ ਇੱਥੋਂ ਨੈਕ ਬਣੂਗੀ ਤੁਹਾਡੀ। ਨੋਟ ਵਰਕ ਵੀ ਵਿੱਚ ਦਿੱਤਾ ਹੋਇਆ ਆ ਤੇ ਜਿਹੜਾ ਪ੍ਰਿੰਟ ਆ ਉਹਦੇ ਬਹੁਤ ਹੀ ਪਿਆਰਾ ਆ। ਪਲੇਨ ਬਾਟਮ ਆ ਇਸ ਦੇ ਨਾਲ ਤੇ ਇਹਦਾ ਦੁਪੱਟਾ ਚੈੱਕ ਕਰੋ ਜੀ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਆ। ਆ ਲਓ ਜੀ, ਆ ਦੇਖੋ ਪੂਰਾ ਖੁੱਲਾ ਡੁੱਲਾ ਦੁਪੱਟਾ ਹੈਗਾ ਆ, ਪੂਰਾ ਸਰਦਾਰੀ ਲੁੱਕ ਦੇ ਵਿੱਚ ਆ ਜੀ ਇਹ ਵਾਲਾ ਸੂਟ, ਠੀਕ ਆ। ਜਿਹੜੀ ਚਾਰੋਂ ਸਾਈਡ ਤੇ ਪੱਟੀ ਲੱਗੀ ਹੋਈ ਆ ਉਹ ਸੇਮ ਹੈਗੀ ਆ ਸ਼ਰਟ ਫੈਬਰਿਕ ਦੇ ਨਾਲ ਦੀ, ਠੀਕ ਆ। ਇਹ ਆਪਣੇ ਕੋਲ ਸੂਟ ਹੈਗਾ ਆ ਇਕੱਤੀ ਸੌ ਦੀ ਰੇਂਜ ਵਿੱਚ, ਇਕੱਤੀ ਸੌ ਦੀ ਰੇਂਜ ਵਿੱਚ ਆ ਜੀ ਇਹ ਸੂਟ। ਤੇ ਇਹਦੇ ਵਿੱਚ ਇੱਕ ਹੋਰ ਹੈਗਾ ਆ, ਲਾਈਕ ਜਿੱਦਾਂ ਇਹਦੀ ਥੋੜੀ ਵੀ ਸ਼ੇਪ ਦੇ ਵਿੱਚ ਨੈਕ ਬਣੀ ਹੋਈ ਆ, ਇਹਦਾ ਥੋੜਾ ਜਿਹੜਾ ਨੈਕ ਹੈਗਾ ਆ ਉਹ ਡਿਫਰੈਂਟ ਆ, ਉਹ ਵੀ ਤੁਸੀਂ ਚੈੱਕ ਕਰੋ। ਆ ਲਓ ਜੀ, ਇਹ ਵੀ ਪਿਓਰ ਮਸਲੀਨ ਦੇ ਵਿੱਚ ਸੂਟ ਆ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ ਆ। ਇਹਦਾ ਨੈਕ ਵੀ ਜਿਹੜਾ ਹੈਂਡ ਵਰਕ ਦੇ ਨਾਲ ਬਣਿਆ ਹੋਇਆ ਆ। ਆ ਦੇਖੋ, ਪਲੇਨ ਬਾਟਮ ਆ ਇਸ ਦੇ ਨਾਲ, ਇਹਦੇ ਨੀਚੇ ਲਾਈਨਿੰਗ ਵਗੈਰਾ ਦੀ ਕੋਈ ਲੋੜ ਨਹੀਂ ਹੈਗੀ। ਹਾਂ, ਜੇ ਮਤਲਬ ਕਿਸੇ ਨੂੰ ਲੱਗਦਾ ਆ ਕਿ ਥੋੜੀ ਗ੍ਰੇਸ ਜੀ ਆ ਜੇ, ਫਿਰ ਤੁਸੀਂ ਨੀਚੇ ਬਿਲਕੁਲ ਸਿੰਪਲ ਜੀ ਲਾਈਨਿੰਗ ਜਿਹੜੀ ਹਲਕੀ ਵਾਲੀ ਆ ਉਹ ਲਗਵਾ ਸਕਦੇ ਆ। ਤੇ ਹੁਣ ਤੁਸੀਂ ਇਹਦਾ ਦੁਪੱਟਾ ਚੈੱਕ ਕਰਿਓ, ਇਹਦਾ ਦੁਪੱਟਾ ਦੇਖਿਓ। ਇਹਦਾ ਦੁਪੱਟਾ ਵੀ ਜਿਹੜਾ ਹੈਗਾ ਆ ਉਹ ਵੀ ਪਿਓਰ ਮਸਲੀਨ ਦੇ ਵਿੱਚ ਆ ਤੇ ਦੁਪੱਟੇ ਦਾ ਸਟਾਈਲ ਚੈੱਕ ਕਰੋ। ਆ ਲਓ ਜੀ, ਆ ਚੈੱਕ ਕਰੋ ਦੁਪੱਟੇ ਦਾ ਸਟਾਈਲ, ਦੇਖੋ ਕਿੰਨਾ ਸੋਹਣਾ ਦੁਪੱਟਾ ਬਣਿਆ ਹੋਇਆ ਇਸ ਦਾ। ਆਹ ਦੇਖੋ ਜੀ, ਆਹ ਇਹਦੇ ਵਿੱਚ ਵਿੱਚ ਜਿਹੜੀ ਆ ਉਹ ਇਨਸਰਟ ਕੀਤੀ ਹੋਈ ਆ ਲੇਸ, ਪ੍ਰੋਪਰ ਕਟਿੰਗ ਕਰਕੇ ਦੁਪੱਟੇ ਦੀ, ਡਬਲ ਸ਼ੇਡ ਦੁਪੱਟਾ ਆ। ਇਹ ਵੀ ਆਪਣੇ ਕੋਲ ਇਕੱਤੀ ਸੌ ਦੀ ਰੇਂਜ ਵਿੱਚ ਸੂਟ ਆ। ਇਹ ਦੋਨੋਂ ਜਿਹੜੇ ਸੂਟ ਹੈਗੇ ਆ ਇਕੱਤੀ ਸੌ ਦੀ ਰੇਂਜ ਵਿੱਚ ਆ, ਪਿਓਰ ਮਸਲੀਨ ਚ ਆ, ਵਿਦ ਜਿਹੜੇ ਇਹਨਾਂ ਦੇ ਨੈਕ ਆ ਉਹ ਹੈਂਡ ਵਰਕ ਦੇ ਨਾਲ ਬਣੇ ਹੋਏ ਆ। ਆ ਵੀ ਦੇਖੋ ਜੀ ਸੂਟ ਕਿੰਨਾ ਸੋਹਣਾ ਬਣਿਆ ਹੈਗਾ, ਇਹ ਵੀ ਪਿਓਰ ਕਾਟਨ ਦੇ ਵਿੱਚ ਸੂਟ ਆ ਜੀ। ਇਹਦਾ ਜਿਹੜਾ ਨੈਕ ਆ ਪੂਰਾ ਮਸ਼ੀਨ ਵਰਕ ਦੇ ਨਾਲ ਬਣਿਆ ਹੋਇਆ ਆ, ਉਹਦੇ ਵਿੱਚ ਮਿਰਰ ਵਰਕ ਦਿੱਤਾ ਗਿਆ ਆ। ਆ ਚੈੱਕ ਕਰ ਸਕਦੇ ਆ ਤੁਸੀਂ। ਆ ਜਿਹੜੀਆਂ ਵਿੱਚ ਸਟ੍ਰੇਟ ਲਾਈਨਸ ਹੈਗੀਆਂ ਵਾ, ਇਹ ਵੀ ਵਿੱਚ ਥ੍ਰੈਡ ਦੀਆਂ ਪਈਆਂ ਹੋਈਆਂ ਇਹਦੇ ਵਿੱਚ। ਬਾਕੀ ਜਿੰਨਾ ਵੀ ਫਲਾਰ ਹੈਗੇ ਆ ਇਹਦੇ ਤੇ, ਇਹ ਸਾਰੇ ਸੈਲਫ ਦੇ ਵਿੱਚ ਆ। ਨੈਕ ਬਹੁਤ ਪਿਆਰਾ ਬਣਿਆ ਹੋਇਆ ਇਸ ਦਾ, ਤੁਸੀਂ ਚੈੱਕ ਕਰ ਸਕਦੇ ਆ।
ਤੇ ਇਹਦਾ ਘੇਰਾ ਵੀ ਸੇਮ ਇਦਾਂ ਹੀ ਬਣਿਆ ਹੋਇਆ ਆ। ਆ ਚੈੱਕ ਕਰੋ, ਮਸ਼ੀਨ ਵਰਕ ਦੇ ਨਾਲ ਘੇਰਾ ਜਿਹੜਾ ਇਹਦਾ ਬਣਿਆ ਹੋਇਆ ਆ। ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ। ਤੇ ਇਹਦੇ ਨਾਲ ਹੁਣ ਤੁਹਾਨੂੰ ਮੈਂ ਇਹਦੀ ਬਾਟਮ ਦਿਖਾਉਣੀ ਆ। ਬਾਟਮ ਵੀ ਦੇਖਿਓ, ਬਹੁਤ ਸੋਹਣੀ ਆ, ਪਲੇਨ ਕਲਰ ਦੀ ਬਾਟਮ ਆ। ਤੇ ਇਹਦੀ ਤੁਸੀਂ ਆ ਲਓ ਜੀ, ਦੁਪੱਟਾ ਚੈੱਕ ਕਰੋ। ਆ ਦੇਖੋ, ਪਿਓਰ ਕਾਟਨ ਦੇ ਵਿੱਚ ਦੁਪੱਟਾ ਆ, ਉਹ ਵੀ ਵਰਕ ਵਾਲਾ। ਆ ਲਓ, ਆ ਚੈੱਕ ਕਰੋ, ਕਿੰਨਾ ਸੋਹਣਾ ਸੂਟ ਬਣਿਆ ਹੋਇਆ ਆ। ਮਿਰਰ ਵਰਕ ਜਿਹੜਾ ਆ ਉਹ ਸਾਰੇ ਦੁਪੱਟੇ ਦੇ ਵਿੱਚ ਆ, ਮਸ਼ੀਨ ਵਰਕ ਦੇ ਵਿੱਚ ਜਿਹੜਾ ਹਾਈਲਾਈਟ ਕੀਤਾ ਗਿਆ ਆ। ਇਹਦੀ ਰੇਂਜ ਆਪਣੇ ਕੋਲੇ ਹੈਗੀ ਆ ਸਾਢੇ ਸਤਾਰਾਂ ਸੌ, ਠੀਕ ਆ। ਤੇ ਇਹਦੇ ਵਿੱਚ ਕਲਰ ਆਪਣੇ ਕੋਲੇ ਇੱਕ ਆਹ ਆ, ਆਹ ਦੋਨੋਂ ਸ਼ੇਡਸ ਆਪਣੇ ਕੋਲੇ ਸਾਢੇ ਸਤਾਰਾਂ ਸੌ ਦੀ ਰੇਂਜ ਵਿੱਚ ਆ ਜੀ। ਇਹ ਵਾਲਾ ਬਹੁਤ ਪਿਆਰਾ ਬਣਿਆ ਹੋਇਆ ਆ, ਬਿਲਕੁਲ ਕੂਲ ਜਿਹਾ, ਤੁਸੀਂ ਚੈੱਕ ਕਰ ਸਕਦੇ। ਇੱਧਰ ਦੇਖੋ, ਬਹੁਤ ਹੀ ਮੁਲਾਇਮ ਆ, ਜਿੱਦਾਂ ਮਲਮਲ ਹੁੰਦਾ ਆ ਨਾ, ਸੇਮ ਉਦਾਂ ਦਾ ਦੁਪੱਟੇ ਦਾ ਫੈਬਰਿਕ ਆ। ਚਲੋ ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ ਲਿਨਨ ਕਾਟਨ ਦੇ ਵਿੱਚ। ਬਹੁਤ ਸੋਹਣਾ ਸੂਟ ਆ, ਤੁਸੀਂ ਚੈੱਕ ਕਰਿਓ, ਜਦੋਂ ਮੰਗਾਓਗੇ, ਪਾਓਗੇ, ਫਿਰ ਤੁਹਾਨੂੰ ਪਤਾ ਚੱਲੂਗਾ। ਆ ਲਓ ਜੀ, ਆ ਦੇਖੋ, ਬਹੁਤ ਪਿਆਰੀ ਜਿਹੜੀ ਸ਼ਰਟ ਬਣੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਆ। ਬਿਲਕੁਲ ਥ੍ਰੈਡ ਵਰਕ ਦੇ ਨਾਲ ਸਾਰੀ ਸ਼ਰਟ ਜਿਹੜੀ ਆ ਬਣਾਈ ਗਈ ਆ। ਪਿਓਰ ਲਿਨਨ ਕਾਟਨ ਦੇ ਵਿੱਚ ਸੂਟ ਆ ਜੀ। ਆਹ ਇਹਦੇ ਨਾਲ ਬਾਟਮ ਆ ਇਸ ਦੀ, ਪਲੇਨ ਵਾਲੀ ਬਾਟਮ ਆ, ਠੀਕ ਆ ਜੀ। ਤੇ ਇਹਦਾ ਜਿਹੜਾ ਦੁਪੱਟਾ ਆ, ਦੁਪੱਟਾ ਵੀ ਸੇਮ ਜਿੱਦਾਂ ਦੀ ਆਪਣੀ ਸ਼ਰਟ ਬਣੀ ਹੋਈ ਆ, ਸੇਮ ਉਦਾਂ ਦਾ ਦੁਪੱਟਾ ਰੈਡੀ ਕੀਤਾ ਗਿਆ ਆ। ਆ ਦੁਪੱਟਾ ਚੈੱਕ ਕਰੋ ਇਹਦਾ ਜੀ। ਆ ਦੇਖੋ, ਪੂਰਾ ਖੁੱਲਾ ਡੁੱਲਾ ਦੁਪੱਟਾ ਆ ਇਸ ਦਾ। ਆ ਚੈੱਕ ਕਰ ਸਕਦੇ ਆ ਤੁਸੀਂ, ਇੱਧਰ ਵੇਖੋ, ਸੇਮ ਜਿੱਦਾਂ ਦਾ ਵਰਕ ਸ਼ਰਟ ਤੇ ਹੋਇਆ ਆ, ਸੇਮ ਉਦਾਂ ਦਾ ਹੀ ਦੁਪੱਟੇ ਤੇ ਵਰਕ ਹੋਇਆ ਆ। ਪੂਰਾ ਖੁੱਲਾ ਵੱਡਾ ਦੁਪੱਟਾ ਹੈਗਾ ਆ। ਤੇ ਇਸ ਦੀ ਮੈਂ ਤੁਹਾਨੂੰ ਰੇਂਜ ਵੀ ਦੱਸ ਦਿੰਨੀ ਆ ਕਿੰਨੀ ਰੇਂਜ ਵਿੱਚ ਆ। ਤੇ ਇਹਦੇ ਵਿੱਚ ਆਪਣੇ ਕੋਲ ਆਹ ਜਿਹੜੀਆਂ ਸ਼ੇਡਸ ਆ, ਹੋਰ ਸ਼ੇਡਸ ਆਪਣੇ ਕੋਲੇ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਆ। ਤੇ ਇਹ ਜਿਹੜਾ ਸੂਟ ਆਪਣੇ ਕੋਲੇ ਹੈਗਾ ਆ ਸੋਲਾਂ ਸੌ ਦੀ ਰੇਂਜ ਵਿੱਚ ਆ ਜੀ। ਆਹ ਜਿਹੜੇ ਚਾਰੋਂ ਕਲਰ ਆਪਣੇ ਕੋਲ ਸਟਿਲ ਅਵੇਲੇਬਲ ਨੇ, ਤੇ ਜਿਹਨੂੰ ਵੀ ਕੋਈ ਵੀ ਕਲਰ ਪਸੰਦ ਆਉਂਦਾ ਆ, ਉਹਦੇ ਤੇ ਮਾਰਕ ਕਰਕੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਆ। ਸੋਲਾਂ ਸੌ ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ। ਇੱਕ ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ ਸਿਰਫ ਤੇ ਸਿਰਫ ਤੇਰਾਂ ਸੌ ਦੀ ਰੇਂਜ ਵਿੱਚ। ਬਹੁਤ ਸੋਹਣਾ ਸੂਟ ਬਣਿਆ ਆ ਪਿਓਰ ਕਾਟਨ ਦੇ ਵਿੱਚ, ਗਰਮੀਆਂ ਦਾ ਤੋਹਫਾ ਹੀ ਕਹਿ ਲਓ ਇਹਨੂੰ। ਤੇ ਇਹਦੇ ਨੈਕ ਤੇ ਜਿਹੜੀ ਆ ਫੱਟੀ ਬਣੀ ਹੋਈ ਹੈ, ਦੇਖੋ ਕਿੰਨੀ ਪਿਆਰੀ ਬਣੀ ਹੋਈ ਆ। ਪੂਰੇ ਬਟਨ ਲੱਗੇ ਹੋਏ ਆ, ਜਿਹੜੀਆਂ ਲਾਈਨਾਂ ਪਈਆਂ ਗੋਟਾ ਪੱਤੀ ਦੀਆਂ ਪਈਆਂ ਹੋਈਆਂ ਆ। ਜਿਹੜਾ ਸ਼ਰਟ ਹੈਗੀ ਆ, ਫਰੰਟ ਬੈਕ ਦੋਨੋਂ ਸੇਮ ਆ, ਪ੍ਰਿੰਟਡ ਸ਼ਰਟ ਆ, ਬਹੁਤ ਸੋਹਣੀ ਬਣੀ ਹੋਈ ਆ ਸ਼ਰਟ। ਤੇ ਆਹ ਜਿਹੜੀ ਆ ਇਸ ਦੀ ਜਿਹੜੀ ਆ ਬਾਟਮ ਆ, ਤੇ ਇਹਦਾ ਦੁਪੱਟਾ ਚੈੱਕ ਕਰੋ, ਦੁਪੱਟਾ ਵੀ ਇਹਦਾ ਬਹੁਤ ਸੋਹਣਾ ਬਣਿਆ ਹੋਇਆ ਆ। ਆਹ ਦੇਖੋ ਜੀ ਇਹਦਾ ਦੁਪੱਟਾ ਸੇਮ ਜਿਹੜਾ ਆਪਣੀ ਆਹ ਵਾਲਾ ਸ਼ਰਟ ਵਾਲਾ ਹੈਗਾ ਆ, ਸੌਰੀ ਬਾਟਮ ਵਾਲਾ ਜਿਹੜਾ ਫੈਬਰਿਕ ਆ, ਉਹਦੀ ਜਿਹੜੀ ਫੱਟੀ ਲੱਗੀ ਹੋਈ ਆ ਸਾਰੀ ਸ਼ਰਟ ਤੇ। ਤੇ ਇੱਧਰ ਦੇਖੋ ਕਿੰਨੇ ਪਿਆਰੇ ਜਿਹੇ ਲਟਕਣ ਵੀ ਲੱਗੇ ਹੋਏ ਆ ਇਹਦੇ ਚਾਰੋਂ ਕਾਰਨਰਸ ਤੇ।
ਤੇ ਇਹ ਸਿਰਫ ਆਪਣੇ ਕੋਲੇ ਹੈਗਾ ਆ ਤੇਰਾਂ ਸੌ ਦੀ ਰੇਂਜ ਵਿੱਚ, ਤੇਰਾਂ ਸੌ ਦੀ ਰੇਂਜ ਵਿੱਚ ਆ ਜੀ। ਇੱਕ ਆਹ ਕਲਰ ਹੈਗਾ ਆਪਣੇ ਕੋਲੇ ਤੇ ਇੱਕ ਆਹ ਆ ਪਿੰਕ ਸ਼ੇਡ ਆਪਣੇ ਕੋਲੇ, ਫਰੋਜ਼ੀ ਐਂਡ ਪਿੰਕ, ਦੋਨੋਂ ਸ਼ੇਡਸ ਆਪਣੇ ਕੋਲੇ ਅਵੇਲੇਬਲ ਨੇ। ਤੇਰਾਂ ਸੌ ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ, ਤੇਰਾਂ ਸੌ ਦੀ ਰੇਂਜ 'ਚ, ਪਿਓਰ ਕਾਟਨ। ਹੁਣ ਮੈਂ ਤੁਹਾਨੂੰ ਪਾਰਟੀ ਵੇਅਰ ਜਿਹੜਾ ਸੂਟ ਦਿਖਾਉਣ ਲੱਗੀ ਆ, ਇਹ ਜੋਰਜੱਟ ਦੇ ਵਿੱਚ ਹੈਗਾ ਆ, ਜੋਰਜੱਟ ਕਰੇਪ ਦੇ ਵਿੱਚ, ਤੇ ਜਿਹੜੀ ਇਹਦੇ ਬਾਟਮ ਹੈਗੀ ਆ ਉਹ ਮਸਲੀਨ ਦੀ ਆ। ਆ ਦੇਖਿਓ ਜੀ, ਚੈੱਕ ਕਰੋ ਸੂਟ, ਬਹੁਤ ਸੋਹਣਾ ਸੂਟ ਬਣਿਆ ਹੋਇਆ ਆ। ਆ ਲਓ ਜੀ, ਆ ਇਹਦਾ ਹੈਗਾ ਫਰੰਟ ਸਾਈਡ, ਠੀਕ ਆ, ਤੇ ਬੈਕ ਸਾਈਡ ਵੀ ਜਿਹੜੀ ਇਹਦੀ ਆ ਸੇਮ ਇਦਾਂ ਦੀ ਪ੍ਰਿੰਟਡ ਆ। ਆ ਲਓ ਜੀ, ਚੈੱਕ ਕਰੋ, ਆ ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਸਾਈਡਾਂ ਤੋਂ ਆ ਜਿਹੜੀਆਂ ਬਾਵਾਂ ਇੱਥੋਂ ਨਿਕਲਦੀਆਂ ਹੈਗੀਆਂ ਆ, ਤੇ ਇੱਧਰ ਦੇਖੋ ਕਿੰਨਾ ਸੋਹਣਾ ਆ, ਗੋਟਾ ਪੱਤੀ ਦਾ ਯੂਜ਼ ਕੀਤਾ ਗਿਆ ਇਹਦੇ ਵਿੱਚ। ਤੇ ਸੇਮ ਇਹਦਾ ਘੇਰਾ ਵੀ ਚੈੱਕ ਕਰੋ, ਘੇਰਾ ਵੀ ਬਹੁਤ ਪਿਆਰਾ ਬਣਿਆ ਹੋਇਆ। ਇੱਧਰ ਦੇਖੋ, ਪੂਰਾ ਵੱਡਾ ਘੇਰਾ ਬਣਿਆ ਹੋਇਆ ਆ, ਹੈਂਡ ਵਰਕ ਦੇ ਨਾਲ ਜਿਹੜਾ ਬਣਿਆ ਹੋਇਆ ਹੈ ਇਹ ਸੂਟ। ਤੇ ਇਹਦੀ ਜਿਹੜੀ ਬਾਟਮ ਹੈਗੀ ਆ, ਬਾਟਮ ਇਹਦੀ ਪਲੇਨ ਹੈਗੀ ਆ, ਪਿਓਰ ਮਸਲੀਨ ਦੇ ਵਿੱਚ ਆ। ਤੁਸੀਂ ਜਦੋਂ ਤੁਹਾਡੇ ਕੋਲੇ ਸੂਟ ਜਾਊਗਾ ਤੁਹਾਨੂੰ ਵੀ ਪਤਾ ਚੱਲ ਜਾਊਗਾ, ਹੱਥ 'ਚ ਫੜ ਕੇ ਦੇਖੋਗੇ ਬਿਲਕੁਲ ਸੌਫਟ ਵਾਲੀ ਆ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਵੀ ਸ਼ੋਅ ਕਰਦੀ ਆ। ਦੁਪੱਟਾ ਵੀ ਪੂਰਾ ਇਦਾਂ ਹੈਂਡ ਦੇ ਨਾਲ ਜਿਹੜਾ ਆ ਬਣਿਆ ਹੋਇਆ ਆ। ਆ ਦੇਖੋ, ਪ੍ਰਿੰਟਡ ਦੁਪੱਟਾ ਆ, ਉਹਨੂੰ ਪੂਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਗਿਆ ਆ। ਆ ਚੈੱਕ ਕਰੋ, ਦੁਪੱਟਾ ਪੂਰਾ ਵੱਡਾ ਆ, ਪੂਰਾ ਖੁੱਲਾ ਡੁੱਲਾ ਦੁਪੱਟਾ ਬਣਿਆ ਹੋਇਆ ਆ। ਆ ਦੇਖੋ ਜੀ, ਇਹਦੇ ਵਿੱਚ ਸ਼ੇਡ ਆਪਣੇ ਕੋਲੇ ਇੱਕ ਹੋਰ ਆ, ਤੇ ਇਹ ਆਪਣੇ ਕੋਲੇ ਹੈਗਾ ਆ ਪੈਂਤੀ ਸੌ ਦੀ ਰੇਂਜ ਵਿੱਚ, ਪੈਂਤੀ ਸੌ ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ। ਇੱਕ ਸ਼ੇਡ ਆਪਣੇ ਕੋਲੇ ਇਹ ਆ ਇਹਦੇ ਵਿੱਚ। ਇਹ ਲਾਈਕ ਕਹਿ ਲਓ ਕਿ ਆਉਣ ਜਾਣ ਨੂੰ ਪਾਰਟੀ ਵੇਅਰ ਸੂਟ ਆ ਹੈਗਾ ਆ, ਪਾਰਟੀ ਵੇਅਰ ਦੇ ਵਿੱਚ ਕਲੈਕਸ਼ਨ ਆ ਜਾਂਦੀ ਹੈ ਇਹਦੀ। ਬਹੁਤ ਸੋਹਣਾ ਸੂਟ ਆ, ਪੈਂਤੀ ਸੌ ਦੀ ਰੇਂਜ ਵਿੱਚ ਆ ਜੀ, ਪੈਂਤੀ ਸੌ ਦਾ। ਆ ਵੀ ਜਿਹੜਾ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਇਹ ਵੀ ਹੈਗਾ ਆ ਜਾਰਜੱਟ ਦਾ ਸੂਟ ਆ। ਇਹਨੂੰ ਵੀ ਥ੍ਰੈਡ ਦੇ ਨਾਲ ਜਿਹੜਾ ਆ ਸਾਰਾ ਬਣਿਆ ਹੋਇਆ, ਸਾਰੀ ਸ਼ਰਟ ਫਰੰਟ ਜਿਹੜੀ ਆ ਇਹਦੀ ਥ੍ਰੈਡ ਦੇ ਨਾਲ ਬਣੀ ਹੋਈ ਆ। ਆ ਚੈੱਕ ਕਰੋ ਜੀ, ਆ ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ ਆ। ਆ ਦੇਖੋ, ਪ੍ਰਿੰਟਡ ਸੂਟ ਆ, ਬਟ ਇਹਦੇ ਸਾਰੇ ਤੇ ਹੀ ਬਰੀਕ ਬਰੀਕ ਥ੍ਰੈਡ ਦੇ ਨਾਲ ਜਿਹੜਾ ਆ ਫਲਾਵਰਸ ਨੂੰ ਹਾਈਲਾਈਟ ਕੀਤਾ ਗਿਆ ਆ, ਠੀਕ ਆ, ਉਹਨਾਂ ਦੀਆਂ ਡੰਡੀਆਂ ਨੂੰ, ਪੱਤੀਆਂ ਨੂੰ। ਬਹੁਤ ਸੋਹਣਾ ਸੂਟ ਆ। ਸੇਮ ਉਹੀ ਆ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਸੂਟ ਦਿਖਾਇਆ ਸੀਗਾ। ਜਿਹੜੀ ਇਹਦੀ ਬਾਟਮ ਆਪਣੀ ਸ਼ਰਟ ਹੈਗੀ ਆ, ਪਿਓਰ ਜਾਰਜੱਟ ਦੀ ਸ਼ਰਟ ਆ, ਤੇ ਜਿਹੜੀ ਇਹਦੀ ਆਪਣੀ ਬਾਟਮ ਆ ਉਹ ਪਿਓਰ ਮਸਲੀਨ ਦੀ ਬਾਟਮ ਆ ਇਹਦੀ, ਠੀਕ ਆ ਜੀ। ਤੇ ਇਹਦੀ ਮੈਂ ਤੁਹਾਨੂੰ ਸ਼ਰਟ ਵੀ ਦਿਖਾਉਣੀ ਆ। ਖੁੱਲੇ ਡੁੱਲੇ ਸੂਟ ਆ, ਇਹਨਾਂ ਦੀ ਕੋਈ ਟੈਨਸ਼ਨ ਨਹੀਂ ਕਿ ਬਣੂਗਾ ਨਹੀਂ, ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਇਹਦੇ ਵਿੱਚ। ਤੇ ਇਹਦਾ ਦੁਪੱਟਾ ਵੀ ਦੇਖੋ, ਸੇਮ ਦੁਪੱਟਾ ਜਿੱਦਾਂ ਦਾ ਸ਼ਰਟ ਹੈਗੀ ਆ ਸੇਮ ਉਦਾਂ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ ਦੁਪੱਟਾ, ਡੀਸੈਂਟ ਜਿਹੀ ਲੁੱਕ ਦੇ ਵਿੱਚ ਬਣਾਇਆ ਹੋਇਆ। ਸਰਦਾਰੀ ਤੇ ਸਿੰਪਲ ਸੂਟ ਆ ਜੀ ਆਹ, ਜਿੱਦਾਂ ਮਰਜ਼ੀ ਇਦਾਂ ਦੀਆਂ ਸ਼ੇਡਸ ਵੇਅਰ ਕਰੋ ਹੁਣ ਗਰਮੀਆਂ ਦੇ ਵਿੱਚ। ਤੇ ਇਹਦੀ ਰੇਂਜ ਆਪਣੇ ਕੋਲੇ ਹੈਗੀ ਆ ਸਤਾਈ ਸੌ, ਸਤਾਈ ਸੌ ਦੀ ਰੇਂਜ ਵਿੱਚ ਆ ਜੀ ਇਹ ਆਪਣੇ ਕੋਲੇ ਸੂਟ। ਇਹਦੇ ਵਿੱਚ ਇੱਕ ਹੋਰ ਸ਼ੇਡ ਹੈਗੀ ਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਚੈੱਕ ਕਰੋ ਜੀ, ਮਹਿੰਦੀ ਕਲਰ ਆ ਇਹਦੇ ਵਿੱਚ। ਆ ਦੋਨੋਂ ਸ਼ੇਡਸ ਸਟਿਲ ਆਪਣੇ ਕੋਲੇ ਅਵੇਲੇਬਲ ਨੇ। ਆ ਮੈਂ ਜੋ ਤੁਹਾਨੂੰ ਸੂਟ ਹੁਣ ਸ਼ੋਅ ਕਰਨ ਲੱਗੀ ਆ, ਇਹ ਰਾਮਟੈਕਸ ਦਾ ਸੂਟ ਆ, ਪਿਓਰ ਰਾਮਟੈਕਸ ਦਾ ਆ। ਆ ਚੈੱਕ ਕਰੋ, ਇੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਸੂਟ। ਮਸ਼ੀਨ ਵਰਕ ਦੇ ਨਾਲ ਜਿਹੜਾ ਹੈ ਇਹਦੇ ਤੇ ਵਰਕ ਕੀਤਾ ਗਿਆ ਆ। ਆ ਵੇਖੋ, ਆ ਦੇਖੋ ਜੀ, ਪੂਰਾ ਇਹਦੇ ਤੇ ਮਸ਼ੀਨ ਵਰਕ ਹੋਇਆ ਆ, ਸੈਲਫ ਪ੍ਰਿੰਟਡ ਸੂਟ ਆ, ਠੀਕ ਆ। ਫਲਾਵਰਸ ਬਣੇ ਹੋਏ ਆ, ਦੇਖੋ ਕਿੰਨਾ ਸੋਹਣਾ ਇਹਦੇ ਤੇ ਮਸ਼ੀਨ ਵਰਕ ਕੀਤਾ ਗਿਆ ਆ। ਫਲਾਵਰ ਦੀ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਹੋਈ ਆ, ਠੀਕ ਹੈ। ਇੱਕ ਆ ਤਿੰਨ ਫਲਾਵਰ ਬਣੇ ਹੋਏ ਨੇ ਉੱਪਰ ਸ਼ਰਟ ਤੇ, ਤੇ ਨੀਚੇ ਘੇਰਾ ਵੇਖੋ, ਕਾਵਿਆ ਵਾਲਾ ਘੇਰਾ ਬਣਿਆ ਹੋਇਆ ਆ, ਪ੍ਰੋਪਰ ਕਾਵਿਆ ਕੀਤਾ ਗਿਆ ਆ ਇਹਨਾਂ ਦੇ ਵਿੱਚ। ਤੇ ਵਰਕ ਵੀ ਦੇਖੋ ਕਿੰਨੀ ਫਿਨਿਸ਼ਿੰਗ ਆਈ ਆ। ਤੇ ਇਹਦੀ ਬਾਟਮ ਦੇਖੋ, ਬਾਟਮ ਬਹੁਤ ਸੋਹਣੀ ਬਣੀ ਹੋਈ ਆ। ਆ ਦੇਖੋ ਜੀ, ਛੋਟੇ ਛੋਟੇ ਸਟਾਰਸ ਬਣੇ ਹੋਏ ਆ ਬਾਟਮ ਦੇ ਵਿੱਚ। ਤੇ ਇਹਦਾ ਦੁਪੱਟਾ ਹੈਗਾ ਹੈ ਜੀ, ਪਿਓਰ ਮਸਲੀਨ ਦੇ ਵਿੱਚ ਦੁਪੱਟਾ ਆ ਇਹਦਾ। ਜਿੱਦਾਂ ਦਾ ਹੁਣ ਤੁਸੀਂ ਸਾਰੇ ਲਾਈਕ ਕਰਦੇ ਆ ਕਿ ਸਾਨੂੰ ਕੂਲੇ ਕੂਲੇ ਜਿਹੇ ਦੁਪੱਟੇ ਚਾਹੀਦੇ ਆ, ਸੇਮ ਉਦਾਂ ਦਾ ਦੁਪੱਟਾ ਆ। ਆ ਵੇਖੋ, ਬਹੁਤ ਸੋਹਣਾ ਦੁਪੱਟਾ ਜੀ, ਆ ਚੈੱਕ ਕਰੋ। ਜਿੰਨਾ ਸੋਹਣਾ ਸੂਟ ਆ, ਉਹਦੇ ਤੋਂ ਵੱਧ ਸੋਹਣਾ ਦੁਪੱਟਾ ਆ, ਕਿਉਂਕਿ ਸਾਰੇ ਦੁਪੱਟੇ ਨੂੰ ਹੀ ਚਾਹੁੰਦੇ ਆ ਕਿ ਸਾਨੂੰ ਦੁਪੱਟਾ ਸੋਹਣਾ ਮਿਲਣਾ ਚਾਹੀਦਾ ਆ, ਕਿਉਂਕਿ ਜਿੰਨਾ ਸੋਹਣਾ ਦੁਪੱਟਾ ਹੋਊਗਾ ਉਹਦੇ ਨਾਲ ਹੀ ਸੂਟ ਦੀ ਗ੍ਰੇਸ ਆਉਂਦੀ ਆ। ਤੇ ਇਹਦੇ ਵਿੱਚ ਇੱਕ ਸ਼ੇਡ ਆਪਣੇ ਕੋਲੇ ਹੋਰ ਅਵੇਲੇਬਲ ਆ, ਆਹ ਵਾਲੀ ਸ਼ੇਡ ਜੀ, ਪਿਸਤਾ ਸ਼ੇਡ ਆ, ਓਲਿਵ ਸ਼ੇਡ ਵੀ ਕਹਿ ਸਕਦੇ ਆ ਇਹਨੂੰ। ਇਹ ਆਪਣੇ ਕੋਲੇ ਹੈਗਾ ਆ ਪੱਚੀ ਸੌ ਦੀ ਰੇਂਜ ਵਿੱਚ, ਪੱਚੀ ਸੌ ਦੀ ਰੇਂਜ ਵਿੱਚ ਆ ਜੀ ਇਹ ਆਪਣੇ ਕੋਲੇ ਸੂਟ। ਤੇ ਸ਼ੇਡਸ ਇਹਦੇ ਵਿੱਚ ਸਿਰਫ ਦੋ ਹੀ ਆ, ਇੱਕ ਲਾਈਟ ਪਰਪਲ ਸ਼ੇਡ ਹੈਗੀ ਆ ਤੇ ਇੱਕ ਓਲਿਵ ਸ਼ੇਡ ਆ ਜੀ। ਪੱਚੀ ਸੌ ਦੀ ਰੇਂਜ ਵਿੱਚ ਆ ਜੀ ਇਹ ਸੂਟ। ਮੈਨੂੰ ਨਹੀਂ ਲੱਗਦਾ ਕਿਤੋਂ ਵੀ ਤੁਹਾਨੂੰ ਪੱਚੀ ਸੌ ਦਾ ਸੂਟ ਮਿਲੂਗਾ। ਪ੍ਰੋਪਰ ਉਹਦੇ ਤੇ ਵਰਕ ਹੋਇਆ ਆ, ਹੈਗਾ ਵੀ ਰਾਮਟੈਕਸ ਦਾ ਆ ਇਹ ਸੂਟ। ਆ ਜਿਹੜਾ ਮੈਂ ਤੁਹਾਨੂੰ ਹੁਣ ਸੂਟ ਦਿਖਾਉਣ ਲੱਗੀ ਆ, ਇਹ ਵੀ ਸੇਮ ਪਹਿਲੇ ਵਾਲਾ ਹੀ ਆ, ਲਾਈਕ ਰਾਮਟੈਕਸ ਦਾ ਹੀ ਆ। ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਆ, ਬਦਾਮੀ ਸ਼ੇਡ ਦਾ ਸੂਟ ਆ ਜੀ। ਆ ਚੈੱਕ ਕਰੋ, ਇਹਦੇ ਵਿੱਚ ਬਹੁਤ ਸੋਹਣੀ ਨਿੱਕੀ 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 ਜਿਹੀ ਬੂਟੀ ਪਈ ਹੋਈ ਆ। ਨੈਕ ਤੇ ਵੀ ਆ ਫੱਟੀ ਬਹੁਤ ਹੀ ਪਿਆਰੀ ਬਣੀ ਹੋਈ ਆ। ਆ ਸੇਮ ਜਿੱਦਾਂ ਹੁਣ ਆਪਾਂ ਲੇਸ ਲਗਾਉਂਦੇ ਆ ਹਨਾ, ਲੇਸ ਦੀ ਸ਼ੇਪ ਦੇ ਵਿੱਚ ਹੀ ਜਿਹੜਾ ਵਰਕ ਕੀਤਾ ਗਿਆ ਹੈ ਇਹਦੇ ਤੇ। ਵਿੱਚ ਵੀ ਇਹਦੇ ਆਹ ਜਿਹਦੇ ਤੇ ਵਰਕ ਕੀਤਾ ਗਿਆ, ਸੇਮ ਲਾਈਕ ਇਦਾਂ ਲੱਗਦਾ ਨੈਟ ਆ, ਬਟ ਇਹ ਨੈਟ ਨਹੀਂ ਹੈਗੀ, ਛੋਟੇ ਛੋਟੇ ਡਾਟਸ ਹੀ ਆ ਇਹਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ ਆ। ਆ ਲਓ ਜੀ, ਤੇ ਇਹਦਾ ਘੇਰਾ ਵੀ ਚੈੱਕ ਕਰੋ ਤੇ ਘੇਰੇ ਤੇ ਵਰਕ ਵੇਖੋ ਕਿੰਨਾ ਸੋਹਣਾ ਵਰਕ ਕੀਤਾ ਗਿਆ ਆ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਵੀ ਦਿਖਾਉਣੀ ਆ। ਦੁਪੱਟਾ ਇਹਦੇ ਨਾਲ ਵੀ ਪਿਓਰ ਮਸਲੀਨ ਦਾ ਦੁਪੱਟਾ ਆ। ਕਰੋਸ਼ੀਏ ਦੀ ਜਿਹੜੀ ਹੈਗੀ ਆ, ਕਰੋਸ਼ੀਆ ਵਰਕ ਜਿਹੜਾ ਹੁੰਦਾ ਆ ਹਨਾ, ਉਹਦੇ ਵਾਲੀ ਇਹਦੇ ਤੇ ਲੇਸ ਲੱਗੀ ਹੋਈ ਆ। ਤੇ ਦੁਪੱਟਾ ਦੇਖੋ, ਆ ਚੈੱਕ ਕਰੋ ਦੁਪੱਟਾ ਸਾਰਾ।
ਕਿੰਨਾ ਸੋਹਣਾ ਬਣਿਆ ਹੋਇਆ ਦੁਪੱਟਾ। ਆ ਲਓ ਜੀ, ਇਹਦੇ ਵਿੱਚ ਆ ਆਪਣੇ ਦੋ ਸ਼ੇਡਸ ਆ ਸੇਮ ਡਿਜ਼ਾਈਨ ਦੇ ਵਿੱਚ। ਇੱਕ ਆਹ ਜਿਹੜੀ ਮੈਂ ਤੁਹਾਨੂੰ ਬਦਾਮੀ ਸ਼ੇਡ ਦਿਖਾਈ ਹੈ ਉਹ ਆ, ਇੱਕ ਓਲਿਵ ਸ਼ੇਡ ਹੈਗੀ ਆ ਇਹਦੇ ਵਿੱਚ, ਠੀਕ ਆ। ਇਹ ਆਪਣੇ ਕੋਲੇ ਹੈਗਾ ਆ ਜੀ ਸੂਟ ਸਾਢੇ ਛੱਬੀ ਸੌ ਦੀ ਰੇਂਜ ਵਿੱਚ, ਠੀਕ ਆ ਜੀ। ਛੱਬੀ ਸੌ ਪੰਜਾਹ ਦਾ ਇਹ ਸੂਟ ਆ ਤੇ ਬਹੁਤ ਪਿਆਰਾ ਸੂਟ ਆ। ਪਿਓਰ ਰਾਮਟੈਕਸ ਦੇ ਸੂਟ ਆ ਜੀ ਇਹ, ਪਿਓਰ ਕਾਟਨ ਦੇ ਦੁਪੱਟੇ ਦੋਨਾਂ ਦੇ ਨਾਲ ਮਸਲੀਨ ਦੇ ਬਣੇ ਹੋਏ ਆ। ਕਿੰਨੇ ਸੋਹਣੇ ਡਿਜ਼ਾਈਨਰ ਦੁਪੱਟੇ ਰੈਡੀ ਕੀਤੇ ਗਏ ਆ, ਪ੍ਰੋਪਰ ਲੇਸਿਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਆ। ਸਾਢੇ ਛੱਬੀ ਸੌ ਦੀ ਰੇਂਜ। ਆਜੋ ਹੁਣ ਤੁਹਾਨੂੰ ਦਿਖਾਈਏ ਕਾਟਨ ਦੇ ਵਿੱਚ ਸਿਰਫ ਅਠਾਰਾਂ ਸੌ ਦੀ ਰੇਂਜ ਵਿੱਚ ਮਸ਼ੀਨ ਵਰਕ ਦੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਹਜੇ ਬਸ ਨਵਾਂ ਨਵਾਂ ਸਾਰਾ ਮਾਲ ਖੋਲਦੇ ਹੀ ਪਏ ਆ ਆਪਾਂ, ਤੁਹਾਨੂੰ ਦਿਖਾ ਰਹੇ ਆ ਪਹਿਲਾਂ। ਹਲੋ ਜੀ, ਚੈੱਕ ਕਰੋ ਜੀ, ਆ ਦੇਖੋ ਜੀ, ਦੇਖੋ ਕਿੰਨਾ ਸੋਹਣਾ ਇਹਦਾ ਨੈਕ ਬਣਿਆ ਹੋਇਆ ਆ, ਚੈੱਕ ਕਰ ਸਕਦੇ ਆ ਤੁਸੀਂ। ਮਸ਼ੀਨ ਵਰਕ ਦੇ ਨਾਲ ਪ੍ਰੋਪਰ ਜਿਹੜੇ ਆ ਸਰਕਲ ਬਣੇ ਹੋਏ ਆ ਹਨਾ, ਇਹਨਾਂ ਦੇ ਵਿੱਚ ਮਿਰਰ ਦਿੱਤਾ ਹੋਇਆ ਆ। ਆ ਦੇਖੋ ਲੇਸ ਦੇਖੋ ਇਹਦੀ ਕਿੰਨੀ ਪਿਆਰੀ ਲੇਸ ਲੱਗੀ ਹੋਈ ਆ, ਕਿੰਨਾ ਸੋਹਣਾ ਕੰਬੀਨੇਸ਼ਨ ਕਰਕੇ। ਤੇ ਇਹਦੀਆਂ ਆਰਮਸ ਤੇ ਵੀ ਅੱਗੇ ਸੇਮ ਇਹੀ ਲੇਸ ਦਾ ਡਿਜ਼ਾਈਨ ਦਿੱਤਾ ਗਿਆ ਆ। ਆ ਚੈੱਕ ਕਰੋ, ਓਕੇ। ਤੇ ਇਹਦੀ ਬਾਟਮ ਜਿਹੜੀ ਹੈਗੀ ਆ, ਆ ਚੈੱਕ ਕਰ ਲਓ, ਪਲੇਨ ਬਾਟਮ ਹੈਗੀ ਆ ਇਸਦੀ। ਤੇ ਇਹਦਾ ਹੁਣ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ, ਦੁਪੱਟਾ ਦੇਖ ਕੇ ਵੀ ਤੁਸੀਂ ਖੁਸ਼ ਹੋ ਜਾਓਗੇ, ਇੰਨਾ ਸੋਹਣਾ ਦੁਪੱਟਾ ਇਹਦਾ ਰੈਡੀ ਕੀਤਾ ਆ ਨਾ ਆਪਾਂ। ਔਰਗੈਂਜ਼ਾ ਦਾ ਦੁਪੱਟਾ ਆ, ਉਹਦੇ ਤੇ ਮਸ਼ੀਨ ਵਰਕ ਕੀਤਾ ਹੋਇਆ ਆ ਤੇ ਪ੍ਰੋਪਰ ਸੇਮ ਇਹੀ ਲੇਸ ਲੱਗੀ ਹੋਈ ਆ ਜੀ। ਆ ਲਓ ਜੀ, ਆ ਦੇਖੋ, ਆ ਚੈੱਕ ਕਰੋ ਜੀ, ਕੰਬੀਨੇਸ਼ਨ ਵੇਖੋ ਦੁਪੱਟੇ ਦਾ ਕਿੰਨਾ ਪਿਆਰਾ ਕੀਤਾ ਹੋਇਆ ਇਸ ਦੇ ਨਾਲ, ਕਲਰ ਕੰਬੀਨੇਸ਼ਨ ਦੇਖੋ। ਤੇ ਆ ਦੇਖੋ ਤੁਸੀਂ ਕੰਮ ਦੇਖੋ ਦੁਪੱਟੇ ਦੇ ਤੇ ਫਿਰ ਤੁਸੀਂ ਰੇਟ ਦੇਖਿਓ ਇਹਦਾ। ਆ ਦੇਖੋ ਕੰਮ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਗਿਆ ਆ। ਸਿਰਫ ਇਹ ਹੈਗਾ ਆ ਅਠਾਰਾਂ ਸੌ ਦਾ। ਇਹ ਕਿਤੋਂ ਵੀ ਤੁਹਾਨੂੰ ਮੈਨੂੰ ਨਹੀਂ ਲੱਗਦਾ ਜੇ ਤੁਸੀਂ ਕੱਲਾ ਵਰਕ ਵੀ ਕਰਾਓਗੇ ਤਾਂ ਤੁਹਾਨੂੰ ਅਠਾਰਾਂ ਸੌ ਦਾ ਹੋਊਗਾ। ਬਹੁਤ ਕੋਸਟ ਜਾਂਦੀ ਆ ਕੱਲੇ ਵਰਕ ਦੀ ਵੀ। ਇਹ ਵਿਦ ਫੈਬਰਿਕ ਸਾਰਾ ਕੁਝ ਅਠਾਰਾਂ ਸੌ ਦਾ ਆ। ਕਿੰਨਾ ਸੋਹਣਾ ਬਣਿਆ ਹੋਇਆ ਸੂਟ, ਔਰਗੈਂਜ਼ਾ ਦਾ ਦੁਪੱਟਾ ਇਸ ਦੇ ਨਾਲ। ਤੇ ਇਹਦੇ ਵਿੱਚ ਤੁਹਾਨੂੰ ਜਿਹੜੀਆਂ ਸ਼ੇਡਸ ਮੈਂ ਦੱਸ ਦਿੰਨੀ ਕਿਹੜੀਆਂ ਕਿਹੜੀਆਂ ਆ, ਚੈੱਕ ਕਰੋ ਸ਼ੇਡਸ ਕਿੰਨੀਆਂ ਸੋਹਣੀਆਂ ਸਾਰੀਆਂ ਗਰਲਿਸ਼ ਸ਼ੇਡਸ ਆ, ਜਿੱਦਾਂ ਮਰਜ਼ੀ ਕੁੜੀਆਂ ਪਾਉਣ, ਕਿਉਂਕਿ ਬਹੁਤ ਲਾਈਕ ਕਹਿ ਲਓ ਕਿ ਸਮ ਗਰਲਸ ਲਾਈਕ ਕਰਦੀਆਂ ਆ ਡਾਰਕ ਸ਼ੇਡਸ, ਕੁਝ ਕਰਦੀਆਂ ਪੇਸਟਲ ਸ਼ੇਡਸ। ਹਰ ਇੱਕ ਦਾ ਟੇਸਟ ਆਪਣਾ ਆਪਣਾ ਹੁੰਦਾ ਹਨਾ, ਡਿਫਰੈਂਟ ਡਿਫਰੈਂਟ ਟੇਸਟ ਹੁੰਦਾ ਆ।
ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ। ਤੇ ਬਾਕੀ ਜਿਹਨੂੰ ਵੀ ਜਿਹੜਾ ਕਲਰ ਪਸੰਦ ਹੈਗਾ ਆ, ਮੇਰੀਆਂ ਭੈਣਾਂ ਮੈਨੂੰ ਡੀਐਮ ਕਰੋ ਤੇ ਤੁਹਾਡੇ ਪਾਰਸਲ ਤੁਹਾਡੇ ਤੱਕ ਪਹੁੰਚਾਉਣੀ ਆ ਮੈਂ। ਬਹੁਤ ਸੋਹਣੇ ਮਿੱਠੇ ਮਿੱਠੇ ਜਿਹੇ ਆ, ਗਰਮੀਆਂ ਦੇ ਵਿੱਚ ਪਾਉਣ ਵਾਲੇ ਤੋਹਫੇ। ਲਾਈਕ ਜਿੱਦਾਂ ਤੁਸੀਂ ਕਾਲਜ ਜਾਂਦੇ ਆ ਹਨਾ, ਕਿਸੇ ਦੀ ਫਰੈਸ਼ਰ ਪਾਰਟੀ ਆਉਂਦੀ ਹੈਗੀ ਆ, ਕੋਈ ਵੀ ਪਾਰਟੀ ਆਉਂਦੀ ਆ, ਕੋਈ ਫੰਕਸ਼ਨ ਆਉਂਦਾ ਆ, ਤੁਸੀਂ ਜਿੱਦਾਂ ਮਰਜ਼ੀ ਸੂਟ ਵੇਅਰ ਕਰਕੇ ਜਾ ਸਕਦੇ ਆ। ਪਲਾਜ਼ੋ ਸੂਟ ਬਣਾਓ, ਸਟ੍ਰੇਟ ਸਲਵਾਰ ਬਣਾਓ, ਪਾਕਿਸਤਾਨੀ ਸਲਵਾਰ ਬਣਾਓ, ਬਹੁਤ ਸੋਹਣੇ ਲੱਗਣੇ ਆ ਉਹਨਾਂ ਦੇ ਨਾਲ। ਤੇ ਦੁਪੱਟੇ ਦੇਖੋ, ਦੁਪੱਟੇ, ਖਾਸ ਕਰਕੇ ਦੁਪੱਟੇ। ਇੱਕ ਮੈਂ ਤੁਹਾਨੂੰ ਹੋਰ ਪੰਦਰਾਂ ਸੌ ਦੀ ਰੇਂਜ ਵਿੱਚ ਸੂਟ ਦਿਖਾਉਣ ਲੱਗੀ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ ਆ, ਤੁਸੀਂ ਉਹਦਾ ਵਰਕ ਵੀ ਚੈੱਕ ਕਰਿਓ। ਆ ਲਓ ਜੀ, ਚੈੱਕ ਕਰੋ, ਪਾਰਸੀ ਵਰਕ ਹੋਇਆ ਆ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ, ਚੈੱਕ ਕਰੋ। ਇਹ ਵੀ ਕਾਟਨ ਦੇ ਵਿੱਚ ਸੂਟ ਆ ਤੇ ਪਲੇਨ ਇਸ ਦੀ ਬਾਟਮ ਆ। ਨੈਕ ਪੂਰਾ ਇਹਦਾ ਹੈਵੀ ਬਣਿਆ ਹੋਇਆ ਵਾ, ਬਾਕੀ ਸਾਰੀ ਸ਼ਰਟ ਤੇ ਬੂਟੀ ਪਈ ਹੋਈ ਆ, ਲਾਈਕ ਮਤਲਬ ਫਲਾਰ ਬਣਿਆ ਹੋਇਆ, ਇੱਕ ਸਿੰਗਲ ਸਿੰਗਲ ਫਲਾਰ ਦਿੱਤਾ ਗਿਆ ਆ। ਤੇ ਇਸ ਦਾ ਦੁਪੱਟਾ ਚੈੱਕ ਕਰਿਓ, ਇਹਦਾ ਦੁਪੱਟਾ ਚੈੱਕ ਕਰੋ, ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ। ਸਾਰਾ ਦੁਪੱਟਾ ਇਹਦੇ ਜਿਹੜਾ ਕਿ ਆ ਉਹ ਕੱਟ ਵਰਕ ਆ, ਠੀਕ ਹੈ ਜੀ, ਤੇ ਸਾਰੇ ਤੇ ਹੀ ਵਰਕ ਕੀਤਾ ਗਿਆ ਆ। ਆ ਚੈੱਕ ਕਰੋ, ਗਰਲਿਸ਼ ਸਟਾਈਲ ਜਿਹੜਾ ਸੂਟ ਬਣਿਆ ਹੋਇਆ ਆ। ਤੇ ਇਹਦੇ ਵਿੱਚ ਆਪਣੇ ਕੋਲੇ ਸ਼ੇਡਸ ਤਿੰਨ ਹੋਰ ਹੈਗੀਆਂ ਆ, ਉਹ ਵੀ ਚੈੱਕ ਕਰੋ। ਆ ਲਓ ਜੀ, ਇਹ ਸ਼ੇਡਸ ਆਪਣੇ ਕੋਲੇ ਅਵੇਲੇਬਲ ਨੇ। ਤੇ ਇਹ ਆਪਣੇ ਕੋਲੇ ਹੈਗਾ ਵਾ ਪੰਦਰਾਂ ਸੌ ਦਾ ਸੂਟ। ਤੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਮੈਂ ਤੁਹਾਨੂੰ ਇੰਨਾ ਹੀ ਕੰਟੈਂਟ ਦਿਖਾਇਆ ਹੋਇਆ ਆ, ਬਾਕੀ ਆਪਣੇ ਕੋਲ ਹੋਰ ਵੀ ਬਹੁਤ ਆਰਟੀਕਲਸ ਨੇ ਤੇ ਲਾਈਕ ਮੈਂ ਹੌਲੀ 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 ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਾਕੀ ਜਿੰਨੇ ਵੀ ਸ਼ਾਪ ਤੇ ਆਣਾ ਹੋਵੇ, ਮੋਸਟ welcome, ਜਦੋਂ ਮਰਜ਼ੀ ਤੁਸੀਂ ਸ਼ਾਪ ਤੇ ਆਓ। ਤੇ ਸਾਡਾ ਐਡਰੈਸ ਹੈਗਾ ਆ Sarhali road, opposite T V S T V S agency motorcycle ਵਾਲੀ, ਤੇ ਨਵੀਂ ਕੋਠੀ ਬਣਦੀ ਹੈਗੀ ਆ ਉਹਦੇ ਵਿੱਚ ਆ। ਮਤਲਬ ਜਦੋਂ ਵੀ ਤੁਸੀਂ ਐਂਟਰ ਕਰਕੇ ਅੰਦਰ ਤੇ ਬੈਕ ਸਾਈਡ ਤੇ ਆਣ ਕੇ ਤੁਹਾਨੂੰ ਸ਼ਾਪ ਦਾ ਪਤਾ ਚੱਲ ਜੂਗਾ। ਨੀਚੇ ਸਾਡੇ ਜਿਹੜੇ ਆ ਵਰਕਰ ਲੱਗੇ ਹੋਏ ਆ, ਕੰਮ ਚੱਲਦਾ ਪਿਆ ਆ ਘਰ ਦਾ। ਤੁਸੀਂ ਜਿੰਨੂੰ ਮਰਜ਼ੀ ਪੁੱਛ ਲਿਓ ਕਿ ਬੁਟੀਕ ਕਿੱਥੇ ਆ, ਸਾਰੇ ਤੁਹਾਨੂੰ ਦੱਸ ਦੇਣਗੇ। ਵੈਸੇ ਵੀ ਹੁਣ ਥੋੜਾ ਜਿਹਾ ਕੰਮ ਹੁੰਦਾ ਪਿਆ ਬੁਟੀਕ ਦਾ, ਉਹਦੇ ਕਰਕੇ ਤੁਹਾਨੂੰ ਆਪ ਨੂੰ ਹੀ ਬਾਹਰੋਂ ਹੀ ਪਤਾ ਚੱਲ ਜਾਇਆ ਕਰੂਗਾ ਮਿਰਰ ਤੋਂ ਹੀ। ਮਿਰਰ ਤੇ ਪ੍ਰੋਪਰ ਜਿਹੜੀ ਆ ਫਿਲਮ ਲੱਗ ਜਾਣੀ ਆ, ਉਹਦੇ ਤੋਂ ਤੁਹਾਨੂੰ ਪਤਾ ਚੱਲ ਜੂਗਾ ਕਿ ਉਹ ਬੁਟੀਕ ਆ। ਤੇ ਜਦੋਂ ਮਰਜ਼ੀ ਤੁਸੀਂ ਆਓ। ਸੰਡੇ ਜਿਹੜੀ ਬੁਟੀਕ ਆ ਸਾਡੀ ਉਹ ਕਲੋਜ਼ ਹੁੰਦੀ ਆ, ਬਾਕੀ ਸਾਡੀ ਟਾਈਮਿੰਗ ਹੈਗੀ ਆ ਸਾਢੇ ਦਸ ਤੋਂ ਛੇ ਵਜੇ ਤੱਕ, ਜਦੋਂ ਮਰਜ਼ੀ ਆਓ। Most welcome, thank you so much ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।